ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੋਹ ਦੇ ਦਿਨਾਂ ਵਿੱਚ ਅੱਜ ਤੁਹਾਨੂੰ ਅਸੀਂ ਸੁਣਾਉਣ ਜਾ ਰਹੇ ਹਾਂ ਜੀ ਛੋਟੇ ਸਾਹਿਬਜ਼ਾਦਿਆਂ ਦਾ ਨਵਾਂ ਸ਼ਬਦ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਕਿਸੇ ਮਾਂ ਮਤਰੇਈ ਨੇ ਕੱਢ ਤੇ ਹੋਣੇ ਘਰੋਂ ਉਹ ਦੋਵੇਂ, ਜਾਂ ਰੂਪ ਬਸੰਤ ਵਾਂਗੂੰ ਫਿਰਦੇ ਜੰਗਲ 'ਚ ਓਵੇਂ, ਜਾਂ ਮਾਂ ਪਿਤਾ ਨਾਲੋਂ ਪੈ ਗਿਆ ਹੋਊ ਕਿਤੇ ਵਿਛੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਦੋ ਲਾਲ ਗੁਲਾਬ ਗੂੜ੍ਹੇ ਵੰਡਦੇ ਜਾਣ ਕਿਵੇਂ ਖੁਸ਼ਬੋਈ, ਜਾਂ ਨਾਲ ਇਹਨਾਂ ਦੇ ਵੀ ਕੋਈ ਹੋਈ ਹੈ ਅਣਹੋਣੀ, ਜਾਂ ਰਸਤਾ ਭੁੱਲ ਕੇ ਹੀ ਕਿੱਧਰ ਨੂੰ ਕਰ ਲਿਆ ਹੈ ਮੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਵੇਖਣ ਵਿੱਚ ਲੱਗਦੇ ਐ ਰਾਜੇ ਮਹਾਰਾਜੇ ਦੇ ਬੇਟੇ, ਕੋਈ ਸਮਝ ਨਾ ਆਉਂਦੀ ਇਹ ਚੜ੍ਹ ਗਏ ਕਿਵੇਂ ਇਹਨਾਂ ਦੇ ਪੇਟੇ, ਜਾਂ ਪੈ ਗਿਆ ਹੋਊਗਾ ਕਿਧਰੇ ਸੈਨਾ ਨਾਲ ਵਿਛੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਜਾਂ ਕਿਸੇ ਲਾਲਚੀ ਨੇ ਕਿਧਰੇ ਵੇਚ ਦਿੱਤੇ ਐ ਲਿਆ ਕੇ, ਪਰ ਲਹੂ ਝੋਲੀਆਂ ਨੀ ਕਿਸੇ ਦੇ ਬਾਲ ਮਾਸੂਮ ਬਣਾ ਕੇ। ਬਣ ਗਿਆ ਕੋਈ ਜ਼ਾਲਮ ਹੈ ਇਹਨਾਂ ਦੇ ਕਿਉਂ ਰਸਤੇ ਦਾ ਰੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਕੋਈ ਗੱਲ ਨਹੀਂ ਆਉਂਦੀ ਐ ਇਹਨਾਂ ਦੀ ਸਿਫ਼ਤ ਕਿਸ ਤਰ੍ਹਾਂ ਕਰੀਏ। ਕੋਈ ਗੱਲ ਨਹੀਂ ਆਉਂਦੀ ਐ ਇਹਨਾਂ ਦੀ ਸਿਫ਼ਤ ਕਿਸ ਤਰ੍ਹਾਂ ਕਰੀਏ। ਦੋ ਸੋਹਲ ਸੂਰਤਾਂ ਨੂੰ ਕੈਦ ਵਿੱਚ ਕਿਵੇਂ ਦੇਖ ਕੇ ਜਰੀਏ। ਦੋ ਸੋਹਲ ਸੂਰਤਾਂ ਨੂੰ ਕੈਦ ਵਿੱਚ ਕਿਵੇਂ ਵੇਖ ਕੇ ਜਰੀਏ। ਇਹ ਵੇਖ ਪਤੰਗੇ ਜਿਹੇ ਦਿਲ ਨੂੰ ਕਿਵੇਂ ਦੇਣਗੇ ਹੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ। ਫੜ੍ਹ ਲਿਆ ਸਿਪਾਹੀਆਂ ਨੇ ਭੈਣੋਂ ਦੋ ਹੰਸਾਂ ਦਾ ਜੋੜਾ।